ਸਤਨਾਮ ਵਾਹਿਗੁਰੂ ਸਾਹਿਬ ਜੀ। ਮਹਲਾ ਚੌਥਾ, ਗਉੜੀ ਪੂਰਬੀ। ਹਰਿ ਦਇਆਲ ਦਇਆ ਪ੍ਰਭ ਕੀਨੀ, ਮੇਰਾ ਮਨ ਤਨ ਮੁਖ ਹਰ ਬੋਲੀ। ਗੁਰਮੁਖ ਰੰਗ ਪਿਆ ਅਤਿ ਗੂੜਾ, ਹਰ ਰੰਗ ਭੀਨੀ ਮੇਰੀ ਚੋਲੀ। ਅਪੁਨੇ ਹਰਿ ਪ੍ਰਭ ਕੀ ਹਉ ਗੋਲੀ। ਜਬ ਹਮ ਹਰਿ ਸੇਤੀ ਮਨ ਮਾਨਿਆ, ਕਰ ਦੀਨੋ ਜਗਤ ਸਭ ਗੋਲ ਅਮੋਲੀ। ਰਹਾਉ। ਕਰਹੁ ਬਿਬੇਕ ਸੰਤ ਜਨ ਭਾਈ, ਖੋਜ ਹਿਰਦੈ ਦੇਖ ਢੰਢੋਲੀ। ਹਰ ਹਰ ਰੂਪ ਸਭ ਜੋਤ ਸਵਾਈ, ਹਰ ਨਿਕਟ ਵਸੈ ਹਰ ਕੋਲੀ। ਹਰ ਹਰ ਨਿਕਟ ਵਸੈ ਸਭ ਜਗ ਕੈ, ਅਪਰੰਪਰ ਪੁਰਖ ਅਤੋਲੀ। ਹਰ ਹਰ ਪ੍ਰਗਟ ਕੀਓ ਗੁਰ ਪੂਰੈ, ਸਿਰ ਵੇਚਿਓ ਗੁਰ ਪੈ ਮੋਲੀ। ਹਰ ਜੀ ਅੰਤਰ ਬਾਹਰ ਤੁਮ ਸਰਨਾਗਤ, ਤੁਮ ਵੱਡ ਪੁਰਖ ਬਡੋਲੀ। ਜਨ ਨਾਨਕ ਅਨਦਿਨ ਹਰ ਗੁਣ ਗਾਵੈ, ਮਿਲ ਸਤਿਗੁਰ ਗੁਰ ਬੇਚੋਲੀ। ਹਰ ਜੀ ਅੰਤਰ ਬਾਹਰ ਤੁਮ ਸਰਨਾਗਤ, ਤੁਮ ਵੱਡ ਪੁਰਖ ਬਡੋਲੀ। ਜਨ ਨਾਨਕ ਅਨਦਿਨ ਹਰ ਗੁਣ ਗਾਵੈ, ਮਿਲ ਸਤਿਗੁਰ ਗੁਰ ਬੇਚੋਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਅਠਾਹਠ ਅਤੇ ਇੱਕ ਸੌ ਉਣਹੱਤਰ ਦੇ ਉੱਪਰ ਅੰਕਿਤ ਹੈ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਆ।
ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਇਸ ਪਾਵਨ ਸ਼ਬਦ ਦੀਆਂ ਜੋ ਮੁੱਖ ਪੰਕਤੀਆਂ ਹਨ, ਉਸ ਦੇ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਹਨ, ਆਪਣੇ ਹਰ ਪ੍ਰਭ ਕੀ ਹਉ ਗੋਲੀ, ਜਬ ਹਮ ਹਰ ਸੇਤੀ ਮਨ ਮਾਨਿਆ, ਹਰ ਦੀਨੋ ਜਗਤ ਸਭ ਗੋਲ ਅਮੋਲੀ। ਰਹਾਉ। ਆਪਣੇ ਹਰ ਪ੍ਰਭ ਕੀ ਹਉ ਗੋਲੀ, ਇਸਤਰੀ ਲਿੰਗ ਸ਼ਬਦ ਹੈ। ਮੈਂ ਆਪਣੇ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਦੀ ਗੋਲੀ ਬਣ ਗਈ ਹਾਂ। ਜਬ ਹਮ ਹਰ ਸੇਤੀ ਮਨ ਮਾਨੇ, ਕਿਉਂਕਿ ਮਨੁੱਖ ਦਾ ਮਨ ਆਪਣੇ ਪ੍ਰਤੀ, ਆਪਣੇ ਪਰਿਵਾਰ ਦੇ ਪ੍ਰਤੀ, ਆਪਣਿਆਂ ਦੇ ਪ੍ਰਤੀ ਮੰਨ ਜਾਂਦਾ ਹੈ, ਪਰ ਬਹੁਤ ਮੁਸ਼ਕਲ ਹੁੰਦੀ ਹੈ ਗੁਰੂ ਦੇ ਪ੍ਰਤੀ ਮਨ ਮੰਨ ਜਾਣਾ, ਸਤਿਗੁਰੂ ਜੀ ਦਾ ਬਣ ਜਾਣਾ। ਰੋਜ਼ਾਨਾ ਹੀ ਆਪਾਂ ਸਾਧ ਸੰਗਤ ਜੀ ਪੜ੍ਹਦੇ ਹਾਂ, ਜਿਨ੍ਹਾਂ ਦਾ ਮੰਨ ਗਿਆ ਸੀ ਨਾ, ਉਹਨਾਂ ਨੂੰ ਆਪਾਂ ਰੋਜ਼ ਯਾਦ ਕਰਦੇ ਹਾਂ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ। ਅਸੀਂ ਜੇ ਉਹਨਾਂ ਦੇ ਗੁਣ ਗਾਉਂਦੇ ਵੀ ਆ ਨਾ, ਫਿਰ ਸਾਨੂੰ ਪਛਤਾਵਾ ਵੀ ਉਹਨਾਂ ਦੇ ਤਾਂ ਗੁਣ ਬਹੁਤ ਸਨ। ਕਹਿੰਦੇ ਜੇ ਕੋ ਕਹੈ ਪਿੱਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਆ ਬੈਠ ਕੇ ਆਪਾਂ ਵਿਚਾਰੇ ਕਰ ਰਹੇ ਜਿਨ੍ਹਾਂ ਨੇ ਮੰਨਿਆ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੇ ਮਨ ਕੋ, ਕੋਈ ਮਨ ਕਰਕੇ ਮੰਨ ਕੇ ਦੇਖੇ। ਸਤਿਗੁਰੂ ਕਹਿੰਦੇ ਜਬ ਹਮ ਹਰ ਸੇਤੀ ਮਨ ਮਾਨਿਆ, ਕਿ ਹੇ ਸਤਿਗੁਰੂ ਤੂੰ ਹੀ ਹੈ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਜਦੋਂ ਉਹਦੇ ਪ੍ਰਤੀ ਮਨ ਮੰਨ ਜਾਂਦਾ, ਜਬ ਹਮ ਹਰ ਸੇਤੀ ਮਨ ਮਨ, ਬਹੁਤ ਮੁਸ਼ਕਲ ਹੈ ਉਹਦੀ ਕਿਰਪਾ ਬਣ ਜਾਏ, ਬਖਸ਼ਿਸ਼ ਬਣ ਜਾਏ। ਕਿਉਂਕਿ ਸਤਿਗੁਰੂ ਮਹਾਰਾਜ ਕਹਿੰਦੇ ਮਨੁੱਖ ਸੰਸਾਰ ਦੇ ਵਿੱਚ ਆਇਆ ਔਰ ਜਿਹਨੇ ਪੈਦਾ ਕੀਤਾ ਉਹਨੂੰ ਭੁੱਲ ਗਏ, ਉਹਦੇ ਪ੍ਰਤੀ ਹੀ ਮਨ ਨਹੀਂ ਮੰਨਦੇ। ਹੁਣ ਜਿਹੜਾ ਆਸਤਕ ਬੰਦਾ ਨਾ, ਹੁਣ ਆਸਤਕ ਜਾਂ ਜਿਹੜੇ ਆਸਥਾ ਰੱਖਦੇ ਧਰਮ ਤੇ, ਉਹ ਕਹਿੰਦੇ ਵੀ ਰੱਬ ਹੈ।
ਤੇ ਜਿਹੜੇ ਨਾਸਤਿਕ ਹੁੰਦੇ ਆ ਉਹ ਕਹਿੰਦੇ ਰੱਬ ਹੈ ਹੀ ਨਹੀਂ। ਪਰ ਗੱਲ ਤਾਂ ਇਹ ਹੈ ਨਾ ਸਾਧ ਸੰਗਤ ਜੀ, ਤੇ ਜਿਹੜਾ ਮੇਰੇ ਵਰਗਾ ਗੱਲ ਕਰ ਵੀ ਰਿਹਾ ਨਾ, ਅਸੀਂ ਕਿਹੜਾ ਦੇਖਿਆ, ਨਾ ਨਾਸਤਿਕ ਨੇ ਦੇਖਿਆ। ਪਰ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਦਰਸ਼ਨ ਕਰਾ ਦਿੱਤੇ। ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦੇ ਰੂਪ ਦੇ ਵਿੱਚ ਸਾਨੂੰ ਸਮਝਾਉਂਦੇ ਆ। ਵੱਖਰੀ ਗੱਲ ਕਿ ਸਿੱਖਾਂ ਕੋਲ ਸਮਾਂ ਕੋਈ ਨਹੀਂ, ਤੇ ਸਤਿਗੁਰੂ ਦੀ ਤਾਂ ਬਾਣੀ ਸਾਡੀ ਰਹਿਮਤ ਕਰਦੀ, ਸਾਡੇ ਤੇ ਬਖਸ਼ਿਸ਼ਾਂ ਕਰਦੀ। ਉਹ ਸਮਾਂ ਜਿੱਦਣ ਸਤਿਗੁਰੂ ਦੇ ਪ੍ਰਤੀ ਮਨ ਮੰਨ ਜਾਂਦਾ ਸੀ ਵੀ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਉਹਨਾਂ ਨੇ ਸਭ ਕੁਝ ਹੀ ਆਪਣਾ ਸਤਿਗੁਰੂ ਨੂੰ ਅਰਪਣ ਕਰ ਦਿੱਤਾ, ਵੇਚ ਦਿੱਤਾ। ਕਬੀਰ ਸਾਹਿਬ ਕਹਿੰਦੇ, ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਕਈ ਚੀਜ਼ ਹੁੰਦੀ ਨਾ ਆਪਾਂ ਸੁਣਦੇ ਹਾਂ, ਪਰ ਕਈ ਵੇਲੇ ਆਪਾਂ ਉਹਨੂੰ ਦੇਖ ਕੇ ਆਉਂਦੇ ਹਾਂ ਤੇ ਫਿਰ ਕਹਿੰਦੇ ਨਹੀਂ ਭਾਈ ਸਹੀ ਹੈ ਜੋ ਆਪਾਂ ਸੁਣਦੇ ਸੀ ਨਾ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਜਾਣਿਆ ਤਾਂ ਮਨ ਮੰਨੇਗਾ, ਤੇ ਜਾਣਿਆ ਕੋਈ ਨਹੀਂ ਫਿਰ ਮਨ ਕਿੱਥੇ ਮੰਨੇਗਾ। ਮਨ ਮੰਨਿਆ ਹੁੰਦਾ ਨਾ ਜੀ। ਅੱਜ ਘਰਾਂ ਦੇ ਵਿੱਚ ਅਖੰਡ ਪਾਠ ਸਾਹਿਬ, ਉਹ ਇੱਕ ਕਮਰੇ ਵਿੱਚ ਸ਼ਰਾਬ ਚੱਲ ਰਹੀ ਹੈ, ਗੁਰੂ ਸਾਹਿਬ ਜੀ ਦਾ ਸਰੂਪ ਗੁਰਦੁਆਰਾ ਸਾਹਿਬ ਆ ਗਿਆ, ਉਸ ਤੋਂ ਬਾਅਦ ਤਾਂ ਫਿਰ ਲੰਗਰ ਹੀ ਚੱਲਦੇ ਸ਼ਰਾਬ ਦੇ, ਕਿਉਂਕਿ ਜਾਣਿਆ ਹੀ ਨਹੀਂ ਹੈ ਕਿ ਗੁਰੂ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਜਿਹਨੇ ਜਾਣ ਲਿਆ ਫਿਰ ਉਹਦਾ ਮਨ ਮੰਨ ਗਿਆ। ਬਾਬਾ ਫਰੀਦ ਸਾਹਿਬ ਕਹਿੰਦੇ ਮੇਰੇ ਪਰਮੇਸ਼ਰ ਨੇ ਮੈਨੂੰ ਮੇਰੇ ਕੰਨ ਵਿੱਚ ਗੱਲ ਕਹੀ ਸੀ। ਇਹ ਪੂਰੀ ਪੰਕਤੀ ਆਪ ਜੀ ਸਰਵਣ ਕਰੋ। ਕਹਿੰਦੇ ਜਬ ਹਮ ਹਰ ਸੇਤੀ ਮਨ ਮਾਨਿਆ, ਕਰ ਦੀਨੋ ਜਗਤ ਸਭ ਗੋਲ ਅਮੋਲੀ। ਬੇਅਮੋਲ, ਬਿਨਾਂ ਮੁੱਲ ਦਿੱਤਿਆਂ ਮੈਨੂੰ ਪ੍ਰਮਾਤਮਾ ਨੇ, ਅਕਾਲ ਪੁਰਖ ਨੇ ਪੂਰਾ ਸੰਸਾਰ ਹੀ ਮੇਰਾ ਗੋਲਾ ਬਣਾ ਦਿੱਤਾ, ਮੇਰਾ ਦਾਸ ਬਣਾ ਦਿੱਤਾ। ਬਾਬਾ ਫਰੀਦ ਸਾਹਿਬ ਕਹਿੰਦੇ ਰੱਬ ਨੇ ਮੇਰੇ ਕੰਨ ਵਿੱਚ ਕਿਹਾ ਸੀ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋ ਰਹੇ ਸਭ ਜਗ ਤੇਰਾ। ਉਹਨੂੰ ਸੰਸਾਰ ਪਿਆਰ ਕਰਦਾ ਹੈ ਜਿਹੜਾ ਰੱਬ ਦਾ ਬਣ ਜਾਂਦਾ ਹੈ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਜਬ ਹਮ ਹਰ ਸੇਤੀ ਮਨ ਮਾਨਿਆ, ਕਰ ਦੀਨੋ ਜਗਤ ਸਭ ਗੋਲ ਅਮੋਲੀ। ਜਿਹੜਾ ਕਿਤੇ ਮੁੱਲ ਵੀ ਨਹੀਂ ਵਿਕਦਾ ਨਾ, ਬੇਅਮੋਲ ਹੈ, ਉਹ ਵੀ ਪੂਰੀ ਦੁਨੀਆ ਜਿਹੜੀ ਹੈ ਉਹ ਮੇਰੀ ਦਾਸ ਬਣਾ ਦਿੱਤੀ। ਜੇ ਬਚਨ ਕਹਿ ਰਹੇ ਨਾ ਗੁਰੂ ਰਾਮਦਾਸ ਜੀ, ਅੱਜ ਦੇਖ ਲਓ ਪੂਰਾ ਸੰਸਾਰ ਹੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਝੁਕਦਾ ਹੈ।
ਆਪਣੇ ਹਰਿ ਪ੍ਰਭ ਕੀ ਹਉ ਗੌਲੀ, ਜਬ ਹਮ ਹਰ ਸੇਤੀ ਮਨ ਮਾਨਿਆ, ਕਰ ਦੀਨੋ ਜਗਤ ਸਭ ਗੋਲ ਅਮੋਲੀ। ਰਹਾਉ। ਹਰ ਦਿਆਲ ਦਇਆ ਪ੍ਰਭ ਕੀਨੀ, ਮੇਰਾ ਮਨ ਤਨ ਮੁਖ ਹਰ ਬੋਲੀ। ਹੁਣ ਦਿਆਲ ਸ਼ਬਦ ਆਪਾਂ ਇੱਦਾਂ ਵੀ ਪੜ੍ਹਦੇ ਹਾਂ, ਦੱਦਾ ਈੜੀ ਨੂੰ ਸਿਹਾਰੀ, ਐੜੇ ਨੂੰ ਕੰਨਾ, ਲੱਲਾ ਦਿਆਲ। ਹੁਣ ਇੱਥੇ ਦਿਆਲ ਲੱਲੇ ਨੂੰ ਸਿਹਾਰੀ ਵੀ ਆਈ, ਦਿਆਲ ਨੇ, ਕਿਉਂਕਿ ਜਦੋਂ ਇਹ ਸਮਝ ਨਹੀਂ ਗੁਰਬਾਣੀ ਚੋਂ ਕਿੰਨੀ ਮਿਹਨਤ ਸਤਿਗੁਰ ਨੇ ਕੀਤੀ ਹੈ। ਇਹ ਕੋਈ ਐਸਾ ਨਹੀਂ ਕਿ ਮੈਨੂੰ ਕੋਈ ਪਤਾ ਲੱਗ ਗਿਆ, ਮੈਂ ਕੋਈ ਵਿਦਵਾਨ ਬਣ ਗਿਆ ਜਾਂ ਮੈਂ ਵਿਦਵਤਾ ਝਾੜ ਰਿਹਾ। ਹਾਂ, ਜਿੰਨਾ ਕੁ ਪਤਾ ਹੋਣਾ ਚਾਹੀਦਾ ਉਹ ਵੰਡਣਾ ਚਾਹੀਦਾ। ਜੇ ਸਾਨੂੰ ਕੁਛ ਪਤਾ ਲੱਗਦਾ ਹੈ, ਕੋਈ ਸਤਿਗੁਰੂ ਸਾਨੂੰ ਸਮਝ ਦਿੰਦਾ ਹੈ, ਤੇ ਉਹ ਵੰਡਣਾ ਚਾਹੀਦਾ। ਤੇ ਵੰਡਿਆਂ ਕਹਿੰਦੇ ਵਿਦਿਆ ਵੱਧਦੀ ਹੈ। ਤੇ ਉਹ ਆਪਣਾ ਤਾਂ ਪੱਕਾ ਹੀ ਹੁੰਦਾ ਨਾ, ਜਿਸ ਵੇਲੇ ਆਪਾਂ ਉਚਾਰਨ ਸਹੀ ਕਰਾਂਗੇ, ਸ਼ੁੱਧਤਾ ਦੇ ਨਾਲ ਪੜਾਂਗੇ, ਤੇ ਆਪਣੇ ਆਪ ਉਹਦਾ ਅਰਥ ਵੀ ਬਣੇਗਾ ਤੇ ਉਹ ਸਾਨੂੰ ਸਮਝ ਵੀ ਲੱਗੇ। ਹਰ ਦਿਆਲ ਦਇਆ ਪ੍ਰਭ ਕੀਨੀ, ਦਿਆਲ ਅਕਾਲ ਪੁਰਖ ਨੇ ਦਇਆ ਪ੍ਰਭ ਕੀਨੀ, ਮੇਰਾ ਮਨ ਤਨ ਮੁਖ ਹਰ ਬੋਲੀ। ਹੁਣ ਉਹ ਮੇਰੇ ਸਰੀਰ ਵਿੱਚ, ਮੇਰੇ ਮਨ ਦੇ ਵਿੱਚ, ਮੇਰੇ ਮੁਖ ਵਿੱਚ ਉਹ ਬੋਲ ਰਿਹਾ, ਉਹੀ ਬੋਲ ਰਿਹਾ ਨਾ, ਦੂਸਰਾ ਥੋੜ੍ਹੇ ਬੋਲ ਰਿਹਾ। ਮੇਰਾ ਮਨ ਤਨ ਮੁਖ। ਹੁਣ ਤੁਸੀਂ ਇਹ ਵੀ ਦਰਸ਼ਨ ਕਰ ਸਕਦੇ ਹੋ, ਮਨ ਦੇ ਨੰਨੇ ਨੂੰ ਵੀ ਸਿਹਾਰੀ ਹੈ, ਤਨ ਦੇ ਨੰਨੇ ਨੂੰ ਵੀ ਸਿਹਾਰੀ ਹੈ, ਮੁਖ ਦੇ ਖੱਖੇ ਨੂੰ ਵੀ ਸਿਹਾਰੀ ਹੈ। ਉਹ ਮੇਰੇ ਮਨ ਵਿੱਚ ਵੀ ਬੋਲ ਰਿਹਾ, ਮੇਰੇ ਤਨ ਵਿੱਚ ਵੀ ਬੋਲ ਰਿਹਾ ਤੇ ਮੇਰੇ ਮੁਖ ਵਿੱਚ ਵੀ ਉਹੀ ਬੋਲ ਰਿਹਾ। ਹਰ ਦਿਆਲ ਦਇਆ ਪ੍ਰਭ ਕੀਨੀ, ਮੇਰਾ ਮਨ ਤਨ ਮੁਖ ਹਰ ਬੋਲੀ। ਸਾਰੇ ਤਾਂ ਉਹਦੀ ਉਹਨੂੰ ਬੋਲ ਰਹੇ ਨਾ। ਆ ਪੜ੍ਹਦੇ ਨਾ ਸੁਖਮਨੀ ਸਾਹਿਬ ਦੇ ਵਿੱਚ ਵਚਨ ਆ, ਬਾਣੀ ਪ੍ਰਭ ਕੀ ਸਭ ਕੋ ਬੋਲੇ, ਸਾਰੇ ਉਹਦੀ ਬਾਣੀ ਬੋਲ ਰਹੇ ਨਾ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬੂ ਡੋਲੇ। ਸਰਬ ਕਲਾ ਕਰ ਖੇਲੇ ਖੇਲ, ਮੋਲ ਨਾ ਪਾਈਐ ਗੁਣ ਹੈ ਅਮੋਲ। ਹਰ ਦਿਆਲ ਦਇਆ ਪ੍ਰਭ ਕੀਨੀ, ਮੇਰੇ ਮਨ ਤਨ ਮੁਖ ਹਰ ਬੋਲੀ। ਗੁਰਮੁਖ ਰੰਗ ਪਿਆ ਅਤ ਗੂੜਾ, ਹਰ ਰੰਗ ਭੀਨੀ ਮੇਰੀ ਚੋਲੀ। ਇਹ ਜਿਹੜਾ ਮੇਰਾ ਹਿਰਦਾ ਚੋਲੀ ਸੀ ਨਾ, ਪਰਮਾਤਮਾ ਦੇ ਪ੍ਰੇਮ ਨਾਲ ਭਿੱਜ ਗਿਆ।
ਤੇ ਗੁਰੂ ਦੇ ਸੰਗ ਵਿੱਚ ਆ ਕੇ ਪ੍ਰੇਮ ਦੇ ਨਾਲ ਗੂੜਾ ਰੰਗ ਚੜ੍ਹ ਗਿਆ। ਗੁਰਮੁਖ ਰੰਗ ਪਿਆ ਅਤ ਗੂੜਾ, ਹਰ ਰੰਗ ਭੀਨੀ ਮੇਰੀ ਚੋਲੀ। ਆਪਣੇ ਹਰ ਪ੍ਰਭ ਕੀ ਹਉ ਗੋਲੀ, ਜਬ ਹਮ ਹਰ ਸੇਤੀ ਮਨ ਮਾਨਿਆ। ਕਰ ਦੀਨੋ ਜਗਤ ਸਭ ਗੋਲ ਅਮੋਲੀ। ਰਹਾਉ। ਜਿੱਦਣ ਮਨ ਮੰਨ ਗਿਆ, ਕਿਉਂਕਿ ਸਾਨੂੰ ਕਿਤੇ ਵੀ ਸਿੱਖਿਆ ਮਿਲ ਸਕਦੀ ਹੈ। ਇਸਲਾਮ ਦੇ ਵਿੱਚ ਬਹੁਤ ਵੱਡੀ ਸ਼ਖਸੀਅਤ ਹੋਈ ਆ ਹਜ਼ਰਤ ਨਿਜ਼ਾਮੂਦੀਨ ਔਲੀਆ। ਆ ਦਿੱਲੀ ਜਾਓ, ਸਟੇਸ਼ਨ ਵੀ ਉਹਨਾਂ ਦੇ ਨਾਮ ਤੇ ਬਣਿਆ ਤੇ ਉਹਨਾਂ ਦਾ ਅਸਥਾਨ ਵੀ ਬਣਿਆ ਹੋਇਆ। ਬੜੀ ਪਹੁੰਚੀ ਹੋਈ ਹਸਤੀ ਸੀ। ਕਹਿੰਦੇ ਇੱਕ ਦਿਨ ਉਹਨਾਂ ਦਾ ਇੱਕ ਚੇਲਾ ਸੀ, ਸੇਵਕ ਸੀ, ਤੇ ਉਹਨੂੰ ਕੋਈ ਪੈਸਿਆਂ ਦੀ ਜ਼ਰੂਰਤ ਸੀ, ਤੇ ਉਹ ਸੇਵਕ ਜਿਹੜਾ ਸੀ ਹਜ਼ਰਤ ਸਾਹਿਬ ਦੇ ਕੋਲ ਆਇਆ, ਸਿਜਦਾ ਕੀਤਾ ਤੇ ਹਜ਼ਰਤ ਸਾਹਿਬ ਨੇ ਪੁੱਛਿਆ ਵੀ ਤੈਨੂੰ ਕੁਛ ਚਾਹੀਦਾ? ਉਹ ਜਾਣੀ ਜਾਣ ਸੀ, ਬੜੀ ਪਹੁੰਚੀ ਹਸਤੀ ਸੀ। ਕਹਿਣ ਲੱਗਾ ਮੈਨੂੰ ਥੋੜ੍ਹੇ ਜਿਹੇ ਪੈਸਿਆਂ ਦੀ ਜ਼ਰੂਰਤ ਹੈ, ਪੈਸੇ ਨਹੀਂ ਹਨ ਮੇਰੇ ਕੋਲ ਅੱਜ। ਤੇ ਹਜ਼ਰਤ ਸਾਹਿਬ ਕਹਿੰਦੇ ਤੂੰ ਅੱਜ ਮੰਗੇ ਆ ਤੇ ਅੱਜ ਮੇਰੇ ਕੋਲ ਵੀ ਨਹੀਂ ਹੈ, ਅੱਜ ਪੈਸੇ ਮੇਰੇ ਕੋਲ ਵੀ ਨਹੀਂ ਹੈ। ਮਨ ਦੇ ਵਿੱਚ ਉਹਨੂੰ ਆਇਆ ਵੀ ਬੜੀ ਸੇਵਾ ਕਰਦੇ ਆ ਤੇ ਅੱਜ ਕੁਛ ਮੰਗ ਲਿਆ ਤੇ ਦਿੱਤਾ ਹੀ ਕੋਈ ਨਹੀਂ। ਉਹਨਾਂ ਨੇ ਆਖਿਆ ਏਦਾਂ ਕਰ, ਆ ਮੇਰਾ ਜੋੜਾ ਲੈ ਜਾ, ਮੇਰੀ ਜੁੱਤੀ ਲੈ ਜਾ। ਉਹਨੂੰ ਗੁੱਸਾ ਤਾਂ ਬਹੁਤ ਆ ਰਿਹਾ ਸੀ, ਪਰ ਹੱਕ ਹੁਕਮ ਅਦੂਲੀ ਨਹੀਂ ਕਰਨਾ ਚਾਹੁੰਦਾ ਸੀ, ਸੇਵਾ ਕਰਦਾ ਸੀ, ਭਾਵਨਾ ਨਾਲ ਕਰਦਾ ਸੀ। ਕੱਪੜਾ ਲੈ ਕੇ ਨਾ ਜੁੱਤੀ ਬੰਨ੍ਹ ਲਈ ਕੱਪੜੇ ਵਿੱਚ, ਪੈਦਲ ਜਾ ਰਿਹਾ ਸੀ। ਇੱਕ ਸਰਾਂ ਸੀ ਬਹੁਤ ਵੱਡੀ, ਉੱਥੇ ਰੁਕਣਾ ਸੀ, ਉੱਥੇ ਰੁਕ ਗਿਆ। ਕਹਿੰਦੇ ਉੱਥੇ ਅਮੀਰ ਖੁਸਰੋ ਆਇਆ, ਉਹ ਵੀ ਬਹੁਤ ਵਪਾਰ ਕਰਕੇ, ਵੱਡੇ ਵੱਡੇ ਵਪਾਰ ਕਰਕੇ ਆਇਆ, ਬੜਾ ਪੈਸਾ ਸੀ ਉਹਦੇ ਕੋਲ। ਪਰ ਉਹ ਵੀ ਹਜ਼ਰਤ ਨਿਜ਼ਾਮੂਦੀਨ ਦਾ ਬਹੁਤ ਵੱਡਾ ਸੇਵਕ ਸੀ, ਉਹਨਾਂ ਨੂੰ ਮੰਨਦਾ ਸੀ, ਬਹੁਤ ਪਿਆਰ ਕਰਦਾ ਸੀ। ਜਿਸ ਵੇਲੇ ਉਹ ਸਰਾਂ ਦੇ ਵਿੱਚ ਆਇਆ ਤੇ ਉਹਨੇ ਆਖਿਆ ਵੀ ਹਜ਼ਰਤ ਨਿਜ਼ਾਮੂਦੀਨ ਦੀ ਚਰਨਾਂ ਦੀ ਖੁਸ਼ਬੂ ਇੱਥੇ ਆ ਰਹੀ ਹੈ, ਕਿੰਨਾ ਪਿਆਰ ਹੋਇਆ। ਉਹ ਕਹਿਣ ਲੱਗੇ ਇੱਥੇ ਤਾਂ ਕੋਈ ਆਏ ਨਹੀਂ। ਕਹਿੰਦਾ ਕੌਣ ਕੌਣ ਇੱਥੇ ਆਇਆ? ਉਹਨੇ ਦੱਸਿਆ ਵੀ ਇੱਕ ਬੰਦਾ ਰੁਕਿਆ ਇੱਥੇ, ਉਹਨੂੰ ਬੁਲਾਇਆ, ਕਿੱਥੋਂ ਆਇਆ ਤੂੰ? ਉਹਨੇ ਆਖਿਆ ਮੈਂ ਹਜ਼ਰਤ ਦੇ ਦਰਸ਼ਨ ਕਰਕੇ ਆਇਆ।
ਕੀ ਦਿੱਤਾ ਹਜ਼ਰਤ ਸਾਹਿਬ ਨੇ? ਕਹਿਣ ਲੱਗਾ ਸਹੀ ਦੱਸਾਂ, ਮੈਨੂੰ ਪੈਸਿਆਂ ਦੀ ਜ਼ਰੂਰਤ ਸੀ ਤੇ ਹਜ਼ਰਤ ਸਾਹਿਬ ਨੇ ਆਪਣੀਆਂ ਜੁੱਤੀਆਂ ਦੇ ਦਿੱਤੀਆਂ। ਕਹਿੰਦਾ ਦੇਖੋ ਮੈਂ ਗਲਤ ਨਹੀਂ ਸੀ ਨਾ, ਹਜ਼ਰਤ ਸਾਹਿਬ ਦੇ ਚਰਨਾਂ ਦੀ ਖੁਸ਼ਬੂ ਆ ਰਹੀ ਸੀ, ਇਸ ਕਰਕੇ ਮੈਂ ਸਾਰਿਆਂ ਨੂੰ ਕਹਿ ਰਹੀ ਸੀ ਦੇਖੋ ਕੀ ਚੀਜ਼ ਹੈ। ਕਹਿੰਦਾ ਦੇ ਦੇ ਜੁੱਤੀ, ਜੋ ਚਾਹੀਦਾ ਲੈ ਲਾ। ਉਹਦੇ ਕੋਲ ਨਾ ਪੰਡ ਭਰੀ ਸੀ ਦੌਲਤ ਦੀ, ਇੰਨਾ ਵਪਾਰ ਕਰਕੇ ਆਇਆ ਸੀ ਅਮੀਰ ਖੁਸਰੋ, ਸਾਰਾ ਉਹਨੂੰ ਦੇ ਗਿਆ, ਕੁਛ ਵੀ ਆਪਣੇ ਕੋਲ ਨਹੀਂ ਲੈ ਕੇ, ਸਿੱਧਾ ਹਜ਼ਰਤ ਸਾਹਿਬ ਦੇ ਕੋਲ ਚਲਾ ਗਿਆ। ਤੇ ਜਦੋਂ ਆਇਆ ਨਿਜ਼ਾਮੂਦੀਨ ਜੀ ਦੇ ਕੋਲ ਤੇ ਉਹ ਆਂਦੇ ਪੁੱਛਦੇ ਆ, ਕਰਿਆ ਵਪਾਰ? ਕਹਿੰਦਾ ਜੀ ਕਰਿਆ। ਫਿਰ ਬਹੁਤ ਕਮਾਈ ਕੀਤੀ ਹੋਣੀ ਹੈ? ਕਹਿੰਦਾ ਬਹੁਤ ਕਮਾਈ ਕੀਤੀ, ਅੱਜ ਜੋ ਮਿਲਿਆ ਨਾ ਉਹ ਕਦੇ ਵੀ ਨਹੀਂ ਮਿਲ ਸਕਦਾ। ਕੀ ਮਿਲ ਗਿਆ? ਕਹਿੰਦਾ ਤੁਹਾਡੇ ਚਰਨਾਂ ਦੇ ਜੋੜੇ ਮਿਲ ਗਏ। ਕਹਿੰਦਾ ਬੜਾ ਸਸਤਾ ਸੌਦਾ ਕਰਕੇ ਆ ਗਏ। ਸਾਧ ਸੰਗਤ ਜੀ ਦੇਖੋ, ਉਹ ਚਰਨਾਂ ਦੇ ਜੋੜੇ ਦੇ ਖਾਤਰ ਸਾਰੀ ਦੌਲਤ ਦੇ ਕੇ ਆ ਗਿਆ। ਪਰ ਜਦੋਂ ਅੱਜ ਮੈਂ ਸਿੱਖਾਂ ਨੂੰ ਦੇਖਦਾ ਨਾ, ਜਿਹੜੇ ਪਾਤਸ਼ਾਹ ਨੇ ਆਪਣੇ ਚਾਰ ਸਾਹਿਬਜ਼ਾਦੇ ਵਾਰ ਦਿੱਤੇ ਨਾ, ਤੇ ਉਹਦੇ ਵਾਸਤੇ ਅੱਜ ਅੰਮ੍ਰਿਤ ਛਕਣ ਵਾਸਤੇ ਸਿੱਖ ਤਿਆਰ ਨਹੀਂ, ਗੁਰੂ ਵਾਲਾ ਬਣਨ ਵਾਸਤੇ ਤਿਆਰ ਨਹੀਂ। ਉਹ ਵੀ ਸਮਾਂ ਸੀ ਜਿਸ ਵੇਲੇ ਕਿੱਡੀਆਂ ਵੱਡੀਆਂ ਸ਼ਹਾਦਤਾਂ ਹੋਈਆਂ, ਚੱਪਾ ਚੱਪਾ ਸਿੱਖਾਂ ਨੂੰ ਲੱਭ ਲੱਭ ਕੇ ਸ਼ਹੀਦ ਕੀਤਾ ਗਿਆ। ਸਿੱਖ ਜੰਗਲਾਂ ਵਿੱਚ ਰਹਿੰਦੇ ਸੀ, ਕੌਮ ਦੀ ਸੇਵਾ ਕਰਦੇ ਸੀ, ਤੇ ਸਮੇਂ ਦੀਆਂ ਹਕੂਮਤਾਂ ਕਹਿੰਦੇ ਸੀ ਵੀ ਇਹਨਾਂ ਨੂੰ ਰਾਸ਼ਨ ਪਾਣੀ ਕਿੱਥੋਂ ਮਿਲਦਾ, ਰੋਟੀਆਂ ਕਿੱਥੋਂ ਮਿਲਦੀਆਂ। ਕਹਿੰਦੇ ਜਿਹੜੀਆਂ ਇਹਨਾਂ ਦੇ ਘਰ ਭੈਣਾਂ ਬੈਠੀਆਂ, ਇਹਨਾਂ ਦੀਆਂ ਮਾਤਾਵਾਂ ਬੈਠੀਆਂ, ਧੀਆਂ ਬੈਠੀਆਂ, ਉਹ ਲਿਆ ਲਿਆ ਕੇ ਇਹਨਾਂ ਨੂੰ ਲੰਗਰ ਛਕਾਉਂਦੀਆਂ। ਤੇ ਮੀਰ ਮਨੂ ਦਾ ਸਮਾਂ ਸੀ, ਉਹਨਾਂ ਭੈਣਾਂ ਨੂੰ, ਮਾਤਾਵਾਂ ਨੂੰ, ਧੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਇਹਨਾਂ ਨੂੰ ਖਤਮ ਕਰ ਦਿੱਤਾ। ਬੜਾ ਜ਼ੁਲਮ ਹੋਇਆ ਸੀ ਮੀਰ ਮਨੂ ਦੀ ਜੇਲ੍ਹ ਵਿੱਚ ਬੀਬੀਆਂ ਦੇ ਉੱਪਰ। ਇਹ ਇਤਿਹਾਸ ਵਿੱਚ ਪਹਿਲੀ ਵਾਰੀ ਦੁਨੀਆ ਦੇ ਇਤਿਹਾਸ ਵਿੱਚ। ਤੇ ਕਹਿਣ ਦਾ ਭਾਵ ਹੈ ਕਿ ਉਹ ਸਿੱਖੀ ਬੜੀ ਮਹਿੰਗੀ ਚੀਜ਼ ਹੈ। ਕਹਿੰਦੇ ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਇੱਕ ਉਹ ਵੀ ਲੋਕ ਸਨ ਜਿਨ੍ਹਾਂ ਨੇ ਚਰਨਾਂ ਦੀ ਜੋੜੇ ਦੀ ਖਾਤਰ ਸਭ ਕੁਝ ਆਪਣਾ ਦੇ ਦਿੱਤਾ ਕਿ ਮੈਨੂੰ ਚਰਨਾਂ ਦੀ ਜੋੜਾ ਹੀ ਦੇ ਦੇ। ਤੇ ਸਾਨੂੰ ਅੱਜ ਸੋਚਣ ਦੀ ਜ਼ਰੂਰਤ ਹੈ। ਬਾਣੀ ਸਾਨੂੰ ਸਮਝਾਉਂਦੀ ਹੈ। ਕਹਿੰਦੇ ਮਨ ਮੰਨਿਆ ਨਹੀਂ ਨਾ ਕਲਗੀਧਰ ਦੇ ਪ੍ਰਤੀ, ਗੁਰਪੁਰਬ ਤਾਂ ਮਨਾ ਲਿਆ ਪਰ ਮਨ ਨਹੀਂ ਮੰਨਿਆ। ਕਹਿੰਦੇ ਜਬ ਹਮ ਹਰ ਸੇਤੀ ਮਨ ਮਾਨਿਆ, ਹਰ ਦੀਨੋ ਜਗਤ ਸਭ ਗੋਲ ਅਮੋਲੀ। ਜਿੱਦਣ ਗੁਰੂ ਦੇ ਬਣ ਗਏ ਨਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬਣ ਗਏ, ਆ ਜਿਹੜੀਆਂ ਸਰਦਾਰੀਆਂ ਦਿੱਤੀਆਂ ਨੇ, ਜਿਹੜੀਆਂ ਬਖਸ਼ਿਸ਼ਾਂ ਕੀਤੀਆਂ। ਮਹਾਰਾਜਾ ਰਣਜੀਤ ਸਿੰਘ ਕੀ ਕਰਦਾ ਹੁੰਦਾ ਸੀ? ਕੋਹੇ ਨੂਰ ਹੀਰਾ ਜਿਹੜਾ ਸੀ ਆਪਣੇ ਡੋਲੇ ਨਾਲ ਬੰਨ੍ਹ ਕੇ ਰੱਖਦਾ ਸੀ।
ਕਿਸੇ ਨੇ ਆਖਿਆ ਵੀ ਸਰਦਾਰ ਸਾਹਿਬ ਤੁਸੀਂ ਕੀ ਕਰਦੇ ਹੋ, ਇਹਨੂੰ ਸਜਾ ਕੇ ਰੱਖੋ, ਆਪਣੀ ਦਸਤਾਰ ਤੇ ਲਾਇਆ ਕਰੋ, ਕੋਹੇ ਨੂਰ ਹੀਰਾ ਹੈ। ਉਹ ਕਹਿੰਦਾ ਵੀ ਇਹ ਤਾਂ ਹੀਰਾ ਜਿਹੜਾ ਕਲਗੀਧਰ ਪਾਤਸ਼ਾਹ ਨੇ ਦਿੱਤਾ, ਇਸ ਤੋਂ ਕੀਮਤੀ ਚੀਜ਼ ਤਾਂ ਕੋਈ ਹੋ ਹੀ ਨਹੀਂ ਸਕਦੀ, ਦਸਤਾਰ ਤੋਂ ਕੀਮਤੀ। ਪਰ ਜਿਹੜੇ ਲੋਕ ਹੀਰੇ ਲੈਂਦੇ ਨਾ, ਉਹ ਮੱਥੇ ਰਗੜ ਰਗੜ ਕੇ ਲੈਂਦੇ ਆ। ਅਸੀਂ ਡੋਲਿਆਂ ਦੇ ਦਮ ਨਾਲ ਹੀਰਾ ਲਿਆ ਕੋਹੇ ਨੂਰ ਜਿਹੜਾ, ਤੇ ਅਸੀਂ ਇਸ ਕਰਕੇ ਡੋਲੇ ਨਾਲ ਬੰਨ੍ਹ ਕੇ ਰੱਖਦੇ ਹਾਂ। ਤੇ ਜਿਨ੍ਹਾਂ ਦਾ ਮਨ ਮੰਨਿਆ ਸੀ, ਉਹਨਾਂ ਨੇ ਗੁਰੂ ਦੇ ਪ੍ਰਤੀ ਆਪਣੇ ਆਪ ਨੂੰ ਸਮਰਪਣ ਕੀਤਾ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਜਬ ਹਮ ਹਰ ਸੇਤੀ ਮਨ ਮਾਨਿਆ, ਜਿੱਦਣ ਮੰਨ ਗਿਆ ਨਾ, ਵੱਡੀ ਤੋਂ ਵੱਡੀ ਕੁਰਬਾਨੀ ਫਿਰ ਸਿੱਖ ਕਰਦਾ। ਤੇ ਜਦੋਂ ਲੋੜ ਪੈਂਦੀ ਹੈ, ਕਿਉਂਕਿ ਅੱਜ ਵੀ ਏਡੀ ਵੱਡੀ ਮਹਾਨਤਾ ਸਿੱਖਾਂ ਦੇ ਕੋਲ ਆ, ਕੇਸ ਦਿੱਤੇ ਆ, ਦਸਤਾਰ ਦਿੱਤੀ ਆ। ਇੱਕ ਦੋ ਦਿਨਾਂ ਦੀ ਗੱਲ ਹੈ, ਉੱਤਰਾਖੰਡ ਦੇ ਵਿੱਚ ਸਿੱਖਾਂ ਦੇ ਉੱਪਰ ਹਮਲਾ ਕਰ ਦਿੱਤਾ, ਭੀੜ ਇਕੱਠੀ ਹੋਈ ਕੇ ਆਈ, ਫਿਰ ਮਾਫੀ ਮੰਗਣੀ ਪਈ ਨਾ ਉਹਨਾਂ ਨੂੰ। ਸ਼੍ਰੋਮਣੀ ਕਮੇਟੀ ਤੱਕ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਐਲਾਨ ਕਰ ਦਿੱਤਾ। ਕਿਉਂਕਿ ਕੌਮ ਦੇ ਵਾਸਤੇ, ਕਿਉਂਕਿ ਇਸ ਜਿਹੜੀ ਦਸਤਾਰ ਦਿੱਤੀ, ਜਿਹੜੇ ਕੇਸ ਦਿੱਤੇ, ਕੋਈ ਇਹਦਾ ਅਸੀਂ ਜੀਵਨ ਦੇ ਵਿੱਚ ਜਿੱਦਣ ਜਾਣਾਂਗੇ ਨਾ, ਇਹਦਾ ਮੁੱਲ ਕੀ ਹੈ, ਫਿਰ ਸ਼ਰਾਬ ਦੇ ਠੇਕਿਆਂ ਤੇ ਨਹੀਂ, ਨਾਈਆਂ ਦੀ ਦੁਕਾਨ ਤੇ ਨਹੀਂ ਮਨੁੱਖ ਖੜੇਗਾ, ਮਨ ਮੰਨੇਗਾ ਜਿੱਦਣ। ਕਹਿੰਦੇ ਜਬ ਹਮ ਹਰ ਸੇਤੀ ਮਨ ਮਾਨਿਆ, ਕਰ ਦੀਨੋ ਜਗਤ ਸਭ ਗੋਲ ਅਮੋਲੀ। ਕਹਿੰਦੇ ਪੂਰਾ ਸੰਸਾਰ ਹੀ ਦਾਸ ਬਣਾ ਦਿੱਤਾ ਹੈ। ਅੱਜ ਸਿੱਖਾਂ ਨੂੰ ਲੋਕ ਪੂਜਦੇ ਕਿ ਨਹੀਂ ਪੂਜਦੇ? ਕਿਉਂ ਮੰਨਦੇ ਆ? ਕਿਉਂਕਿ ਗੁਰੂ ਨੇ ਕਿਰਪਾ ਕੀਤੀ। ਰਹਾਉ ਕਰੋ ਬਵੇਕ ਸੰਤ ਜਨ ਭਾਈ। ਮੈਂ ਜਦੋਂ ਇਹ ਸ਼ਬਦ ਪੜ੍ਹਦਾ ਨਾ, ਕਰੋ, ਸ਼ਾਇਦ ਆਪ ਜੀ ਨੇ ਵੀ ਸਵੇਰੇ ਸ਼ਬਦ ਸੁਣਿਆ ਹੋਣਾ, ਬਿਲਾਵਲ ਚੌਂਕੀ ਦੇ ਵਿੱਚ ਸਾਡੀ ਕੌਮ ਦੀ ਬਹੁਤ ਵੱਡੀ ਹਸਤੀ ਹੈ ਭਾਈ ਲਖਵਿੰਦਰ ਸਿੰਘ ਜੀ ਨੇ ਪੜ੍ਹਿਆ ਸੀ, ਕਿਰਪਾ ਕਰੋ। ਕਰੋ ਹੀ ਪੜ੍ਹਦੇ ਆ, ਕਰੋ ਨਹੀਂ ਪੜ੍ਹਦੇ। ਅੱਖਾਂ ਹੋਣ ਦੇ ਬਾਪ ਅੱਖਾਂ ਨਹੀਂ, ਰੋਸ਼ਨੀ ਨਹੀਂ ਹੈ। ਹੁਣ ਸਾਡੀਆਂ ਤਾਂ ਅੱਖਾਂ ਵੀ ਹੈਗੇ, ਪਤਾ ਕਿੰਨੀ ਵਾਰ ਅਸੀਂ ਪੜ੍ਹਦੇ, ਤੇ ਕਿੰਨੀ ਕਿਰਪਾ ਹੋਵੇਗੀ ਪਰਮੇਸ਼ਰ ਦੇ। ਬਹੁਤ ਸਾਲ ਪਹਿਲਾਂ ਮੈਂ ਰੇਡੀਓ ਤੇ ਸ਼ਾਮ ਨੂੰ ਸ਼ਬਦ ਸੁਣਿਆ, ਫਿਰ ਮੈਂ ਉਸੇ ਵੇਲੇ ਅੰਮ੍ਰਿਤ ਕੀਰਤਨ, ਹੁਣ ਮੋਬਾਈਲ ਨਹੀਂ ਸੀ ਉਸ ਵੇਲੇ, ਅੰਮ੍ਰਿਤ ਕੀਰਤਨ ਦੇਖਿਆ ਵੀ ਭਾਈ ਸਾਹਿਬ ਪੜ੍ਹ ਰਹੇ ਆ, ਵੀ ਸ਼ਾਇਦ ਗਲਤੀ ਹੋ ਰਹੀ ਹੋਣੀ ਉਹਨੇ, ਪਰ ਆਪਾਂ ਤਾਂ ਪੜ੍ਹੀ ਜਾਂਦੇ ਨੇ, ਕਰੋ ਕਿਰਪਾ ਕਰੋ, ਕਿਰਪਾ ਕਰੋ, ਕੱਕਾ ਰਾਰਾ ਹਾਹੇ ਨੂੰ ਔਂਕੜ, ਕਿਰਪਾ ਕਰੋ ਦੀਨ, ਅੱਜ ਵੀ ਪੜ੍ਹਿਆ ਉਹਨਾਂ ਨੇ ਸਵੇਰੇ। ਕਰੋ ਵਿਵੇਕ ਸੰਤ ਜਨ ਭਾਈ, ਇਹ ਪ੍ਰਭੂ ਦੇ ਪਿਆਰਿਓ, ਵਿਵੇਕ ਮਤਲਬ ਖੋਜ ਕਰੋ ਅੰਦਰ। ਕਰੋ ਵਿਵੇਕ ਸੰਤ ਜਨ ਭਾਈ, ਖੋਜ ਹਿਰਦੇ ਦੇਖ ਢੰਡੋਲੀ। ਹਿਰਦੇ ਵਿੱਚ ਖੋਲ ਕੇ ਦੇਖੋ, ਢੰਡੋਲ ਕੇ ਦੇਖੋ, ਲੱਭ ਕੇ ਦੇਖੋ। ਹਰ ਹਰ ਰੂਪ ਸਭ ਜੋਤ ਸਵਾਈ, ਹਰ ਨਿਕਟ ਵਸੇ ਹਰ ਕੋਲੀ। ਕੋਲੀ ਮਤਲਬ ਕੋਲ ਵਸਦਾ, ਨੇੜੇ ਵਸਦਾ।
ਪਰਮਾਤਮਾ ਦੀ ਜੋਤ ਸਭ ਵਿੱਚ ਵਸਦੀ ਹੈ। ਹਰ ਹਰ ਰੂਪ ਸਭ ਜੋਤ ਸਵਾਈ, ਹਰ ਨਿਕਟ ਵਸੇ ਹਰ ਕੋਲੀ। ਹਰ ਹਰ ਨਿਕਟ ਵਸੇ ਸਭ ਜਗ ਕੇ, ਅਪਰੰਪਰ ਪੁਰਖ ਅਤੋਲੀ। ਜਿਹੜਾ ਤੋਲਿਆ ਨਹੀਂ ਜਾ ਸਕਦਾ ਉਹ ਪੁਰਖ ਪਰਮੇਸ਼ਰ, ਜਿਹੜਾ ਪੁਰਖ ਮਤਲਬ ਸਾਰਿਆਂ ਦੇ ਵਿੱਚ ਸਮਾਇਆ, ਪਰੇ ਤੋਂ ਪਰੇ ਅਪਰੰਪਰ ਹੈ। ਹਰ ਹਰ ਨਿਕਟ ਵਸੇ ਸਭ ਜਗ ਕੇ, ਅਪਰੰਪਰ ਪੁਰਖ ਅਤੋਲੀ। ਹਰ ਹਰ ਪ੍ਰਗਟ ਕੀਓ ਗੁਰ ਪੂਰੇ। ਹੁਣ ਪ੍ਰਗਟ ਕਿੱਦਾਂ ਹੁਣ ਹੈ ਤਾਂ ਸਾਰਿਆਂ ਦੇ ਵਿੱਚ ਹੈ। ਗੁਰੂ ਨੇ ਗੁਰੂ ਇੱਥੇ ਗੁਰ ਗੁਰ ਦੇ ਰਾਰੇ ਨੂੰ ਸਿਹਾਰੀ ਹੈ, ਗੁਰੂ ਦੇ ਰਾਹੀਂ ਉਹ ਪ੍ਰਗਟ ਹੋਏਗਾ। ਜਦੋਂ ਅਸੀਂ ਗੁਰੂ ਦੀ ਮੱਤ ਲਵਾਂਗੇ, ਜਿੱਦਾਂ ਆਪਾਂ ਰੋਜ਼ ਪੜ੍ਹਦੇ ਹਾਂ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਸਾਰਿਆਂ ਦੇ ਅੰਦਰ ਜੋਤ ਹੈ, ਨਹੀਂ ਦਿਖਦੀ। ਮਾਂ ਬਾਪ ਦੇ ਅੰਦਰ ਨਹੀਂ ਦਿਖਦੀ, ਭਰਾ ਨੂੰ ਭਰਾ ਦੇ ਅੰਦਰ ਨਹੀਂ ਦਿਖਦੀ, ਭੈਣ ਦੇ ਅੰਦਰ ਨਹੀਂ ਦਿਖਦੀ। ਕਹਿੰਦੇ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਨਾਲੇ ਕਹਿਤਾ ਗੁਰ ਸਾਖੀ ਜੋਤ ਪ੍ਰਗਟ ਹੋਏ। ਜਦੋਂ ਗੁਰੂ ਦੀ ਸਿੱਖਿਆ ਲਓਗੇ ਤੇ ਜੋਤ ਗੁਰੂ ਦੇ ਰਾਹੀਂ ਹੋਏਗਾ ਨਾ। ਕਹਿੰਦੇ ਹਰ ਹਰ ਪ੍ਰਗਟ ਕੀਓ ਗੁਰ ਪੂਰੇ, ਸਿਰ ਵੇਚਿਓ ਗੁਰ ਪੈ ਮੋਲੀ। ਇਹ ਫਿਰ ਸਿਰ ਵੇਚ ਦਿੱਤਾ। ਸਿਰ ਵੇਚਣ ਦਾ ਭਾਵ ਹੈ ਕਿ ਹੁਣ ਸਤਿਗੁਰੂ ਤੇਰਾ ਸਿਰ ਹੋ ਗਿਆ। ਆ ਪਤਾ ਨਹੀਂ ਕਿੱਥੇ ਕਿੱਥੇ ਸਿਰ ਰੱਖਦੇ ਫਿਰਦੇ, ਸੋਮਵਾਰ ਉੱਧਰ, ਮੰਗਲਵਾਰ ਉੱਧਰ, ਸ਼ਨੀਵਾਰ ਉੱਧਰ। ਉਹ ਸਿਰ ਹੀ ਆ ਸਿੱਖ। ਸਿਰ ਜਿਹੜਾ ਸਿੱਖ ਦਾ ਸਿਰ ਤਾਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਝੁਕਣਾ ਚਾਹੀਦਾ, ਜਿਹਨੇ ਉਹ ਸਭ ਕੁਝ ਦਿੱਤਾ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਸਤਿਕਾਰ ਸਾਰਿਆਂ ਦਾ ਕਰੋ। ਬੜਾ ਸੋਹਣਾ ਕਿਸੇ ਵਿਦਵਾਨ ਨੇ ਕਿਹਾ ਸੀ, ਸਿੱਖ ਨੇ ਸਨਮਾਨ ਸਾਰਿਆਂ ਦਾ ਕਰਨਾ। ਇਹ ਨਹੀਂ ਕਿ ਇਹ ਜਿਹੜੀ ਦਸਤਾਰ ਦਿੱਤੀ ਹੈ ਕਿਸੇ ਦੇ ਪੈਰਾਂ 'ਚ ਡਿੱਗ ਜਾਏ, ਝੁਕਣਾ ਨਹੀਂ ਹੈ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਹਰ ਹਰ ਪ੍ਰਗਟ ਕੀਓ ਗੁਰ ਪੂਰੈ, ਸਿਰ ਵੇਚਿਓ ਗੁਰ ਪੈ ਮੋਲੀ। ਹਰ ਜੀ ਅੰਤਰ ਬਾਹਰ ਤੁਮ ਸਰਨਾਗਤ। ਹਰ ਜੀ ਇਹ ਵਾਹਿਗੁਰੂ ਪਰਮੇਸ਼ਰ ਜੀ, ਅੰਤਰ ਬਾਹਰ ਤੁਮ ਸਰਨਾਗਤ, ਤੁਮ ਵੱਡ ਪੁਰਖ ਬਡੋਲੀ। ਤੂੰ ਵੱਡਾ ਪੁਰਖ ਹੈ ਬਡੋਲੀ। ਜਨ ਨਾਨਕ ਅਣ ਦਿਨ ਹਰ ਗੁਣ ਗਾਵੈ, ਜਨ ਨਾਨਕ ਅਣ ਦਿਨ ਹਰ ਗੁਣ ਗਾਵੇ। ਤੇਰਾ ਦਾਸ ਨਾਨਕ ਹਰ ਵੇਲੇ ਤੇਰੇ ਗੁਣ ਗਾਉਂਦਾ। ਮਿਲ ਸਤਿਗੁਰ ਗੁਰ ਵਿਚੋਲੀ। ਗੁਰੂ ਨੂੰ ਵਿਚੋਲਾ ਬਣਾ ਕੇ, ਗੁਰੂ ਬਹੁਤ ਵੱਡਾ ਵਿਚੋਲਾ ਜਿਹੜਾ ਸਾਨੂੰ ਪਰਮੇਸ਼ਰ ਦੇ ਨਾਲ ਮਿਲਾਉਂਦਾ ਹੈ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਵਸੀਠ। ਉਹ ਵਿਚੋਲਾ ਹੈ। ਤੇ ਗੁਰੂ ਮਹਾਰਾਜ ਕਹਿੰਦੇ ਮੈਂ ਗੁਣ ਗਾ ਰਿਹਾ, ਜਨ ਨਾਨਕ ਅਨ ਦਿਨ ਹਰ ਗੁਣ ਗਾਵੈ, ਮਿਲ ਸਤਿਗੁਰ ਗੁਰ ਬੇਚੋਲੀ। ਗੁਰੂ ਨੂੰ ਵਿਚੋਲਾ ਬਣਾ ਕੇ ਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਅਸੀਂ ਗੁਰੂ ਦੇ ਬਣ ਗਏ, ਮਨ ਮੰਨ ਗਿਆ ਤੇ ਕੀ ਕੀਤਾ? ਆਪਣੇ ਹਰ ਪ੍ਰਭ ਕੀ ਹਉ ਗੋਲੀ, ਜਬ ਹਮ ਹਰ ਸੇਤੀ ਮਨ ਮਾਨਿਆ, ਕਰ ਦੀਨੋ ਜਗਤ ਸਭ ਗੋਲ ਅਮੋਲੀ। ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।